ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ, ਸਰਦਾਰ ਫਾਸਟ ਫੂਡ। ਵੀਰ ਨੇ ਫੋਟੋ ਵੀ ਲਾਈ ਆ, ਹੈਂ, ਵੀਰ ਨੇ ਫੋਟੋ ਵੀ ਲਾਤੀ ਆ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਆ ਜੀ ਕਿੱਦਾਂ ਕੰਮ ਕਰ, ਕਿੱਦਾਂ ਕਿੱਦਾਂ ਚੱਲਣ ਦਿਆ?
ਬਹੁਤ ਵਧੀਆ ਭਾਜੀ। ਹਾਂਜੀ, ਬਹੁਤ ਕਿਰਪਾ ਮਹਾਰਾਜ ਦੀ ਵਾਹਿਗੁਰੂ।
ਵਧੀਆ।
ਹਾਂਜੀ।
ਤੂੰ ਮੰਮਾ ਫੋਟੋ ਮੇਰੀ ਲਾਤੀ ਆ।
ਹਾਂਜੀ, ਮੈਨੂੰ ਵਧੀਆ ਲੱਗੀ ਭਾਜੀ।
ਧੰਨ ਗੁਰੂ ਰਾਮ। ਨਹੀਂ ਨਹੀਂ, ਸ਼ੁਕਰ ਹੈ। ਹੋਰ ਕੰਮ ਠੀਕ ਹੈ?
ਹਾਂਜੀ। ਹਾਂਜੀ, ਬਸ ਬਹੁਤ ਵਧੀਆ।
ਅੱਜ ਕਿੱਦਾਂ ਸ਼ੁਰੂ ਕਿ ਕੱਲ੍ਹ ਦਾ?
ਇਹ ਭਾਜੀ ਇਹ ਕੱਲ੍ਹ ਦਾ ਕੀਤਾ ਆ, ਦੋ ਕੁ ਦਿਨ ਹੋ ਗਏ।
ਕੱਲ੍ਹ ਦਾ ਕੀਤਾ ਹੈ।
ਹਾਂਜੀ।
ਕਿੱਦਾਂ ਜਾ ਰਿਹਾ ਕੰਮ?
ਕੰਮ ਕਿਰਪਾ ਮਹਾਰਾਜ ਦੀ।
ਕਿਰਪਾ ਵਾ।
ਹਾਂਜੀ, ਬਹੁਤ ਵਧੀਆ।
ਮਤਲਬ ਮਜ਼ਦੂਰੀ ਕਰਨ ਨੂੰ ਤਾਂ ਵਧੀਆ, ਇੱਜ਼ਤ ਵੀ ਮਿਲਦੀ ਹੈ ਤੇ ਕੰਮ ਵੀ ਮਿਲਦਾ ਹੈ।
ਹਾਂਜੀ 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 ਭਾਜੀ। ਹਾਂਜੀ, ਪੂਰੀ। ਹਾਂਜੀ, ਅੱਜ ਥੋੜ੍ਹਾ ਲੇਟ ਹੋ ਗਏ ਆ, ਤਿਆਰੀ ਤਿਊਰੀ ਕਰਦਿਆਂ ਟਾਈਮ ਲੱਗ ਗਿਆ।
ਚਲੋ ਅੱਛਾ ਅੱਛਾ ਅੱਛਾ, ਮਤਲਬ ਵਧੀਆ ਹੈ ਹਨਾ, ਆਪਣਾ ਆਪਣਾ ਕੰਮ ਵਧੀਆ ਕਿ ਇਹਦੇ ਥੱਲੇ ਲੱਗ ਕੇ ਕਰਨ ਨਾਲੋਂ।
ਹਾਂਜੀ। ਹਾਂਜੀ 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 ਭਾਜੀ। ਹਾਂਜੀ।
ਤੇ ਸ਼ਰਮ ਨਹੀਂ ਆਈ?
ਨਾ ਨਾ ਭਾਈ, ਸ਼ਰਮ ਆਪਣੇ ਕੰਮ 'ਚ ਕਾਹਦੀ ਸ਼ਰਮ ਆਈ।
ਵੈਰੀ ਗੁੱਡ, ਵੈਰੀ ਗੁੱਡ। ਇਹੀ ਚੀਜ਼ ਤਾਂ ਮਾਰਦੀ ਸਾਨੂੰ ਕਿ ਸ਼ਰਮ ਨਹੀਂ ਕਰਨੀ।
ਹਾਂਜੀ ਹਾਂਜੀ, ਨਾਲੇ ਮਜ਼ਾ ਆ ਰਿਹਾ ਭਾਜੀ।
ਮਜ਼ਾ ਆ ਰਿਹਾ।
ਹਾਂਜੀ।
ਪਹਿਲੇ ਕਿਹਦੇ ਥੱਲੇ ਕਰਨਾ, ਮਜ਼ਦੂਰੀ ਕਰਨੀ
ਹਾਂਜੀ ਭਾਜੀ, ਕਿਸੇ ਦੇ ਥੱਲੇ ਬੜਾ ਔਖਾ ਜੀ।
ਔਖਾ ਨਾ।
ਹਾਂਜੀ।
ਇਹੀ ਚੀਜ਼ ਪੰਜਾਬੀਆਂ ਨੂੰ ਚਾਹੀਦੀ ਹੈ।
ਇਹ ਆ ਵੀ ਆਪਦਾ ਕੰਮ ਆ, ਜਦੋਂ ਮਰਜ਼ੀ ਕਰੋ, ਆਪਦੀ ਮਰਜ਼ੀ ਨਾਲ ਕਰੋ, ਇਹ ਚੀਜ਼ ਹੈਗੀ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ। ਚਲੋ ਸਾਨੂੰ ਕੁਝ ਖਵਾ ਦਿਓ। ਹੈਂ, ਹਾਂ ਚਲੋ।
ਹਾਂਜੀ, ਆਓ ਜੀ, ਆਓ ਜੀ।
ਸੋ ਸੰਗਤ ਜੀ, ਆ ਵੀਰ ਨੇ ਕੰਮ ਸ਼ੁਰੂ ਕੀਤਾ ਵਾ ਤੇ ਸਿੰਘ ਸਾਹਿਬ ਨੇ ਫੋਟੋ ਵੀ ਲਾਤੀ, ਸਾਡੀ ਲਾਤੀ ਆ। ਚਲੋ ਮਾਲਕ ਕਿਰਪਾ ਕਰੇ ਗੁਰੂ ਰਾਮਦਾਸ ਪਾਤਸ਼ਾਹ। ਪੰਜਾਬੀਓ ਕੋਈ ਕੰਮ ਛੋਟਾ ਨਹੀਂ ਹੈਗਾ। ਦੇਖ ਲਓ, ਵੀਰ ਪਹਿਲੇ ਮਜ਼ਦੂਰੀ ਕਰਦਾ ਸੀ ਤੇ ਹੁਣ ਵੀਰ ਨੇ ਆਪਣਾ ਸ਼ੁਰੂ ਕਰ ਲਿਆ। ਕਹਿੰਦਾ ਇੱਜ਼ਤ ਮਾਨ ਵੀ ਮਿਲਦੀ ਆ ਤੇ ਕੰਮ ਵੀ ਚਾਰ ਪੈਸੇ ਬਣ ਜਾਂਦੇ ਆ। ਤੇ ਵੀਰ ਸਾਰਾ ਕੁਝ ਤਿਆਰ ਕਰਕੇ ਲੈ ਕੇ ਆਉਂਦਾ ਘਰੋਂ ਹੀ। ਆ ਘਰੋਂ ਕਰਦੇ ਤਿਆਰ ਸਾਰਾ? ਆ ਘਰੋਂ ਕਰਦੇ ਤਿਆਰ ਸਾਰਾ?
ਇਹ ਹਾਂਜੀ,
ਅੱਛਾ ਜੀ, ਤੇ ਮਾਤਾ ਜੀ ਕਰਦੇ ਨੇ ਨਾਲ?
ਮੰਮੀ ਨਹੀਂ ਨਹੀਂ ਵਾਈਫ ਕਰਾਉਂਦੇ ਮੇਰੇ।
ਅੱਛਾ, ਵਾਈਫ ਤੁਹਾਡੇ ਨਾਲ ਕਰਾਉਂਦੇ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਵਧੀਆ ਵਧੀਆ ਰਾਜੇ। ਧੰਨ ਗੁਰੂ ਰਾਮਦਾਸ। ਸੋ ਵੀਰ ਨੇ, ਵੀਰ ਕੋ ਆਉਣਾ ਪਿਆ ਕਿ ਵੀਰ ਨੇ ਫੋਟੋ ਵੀ ਨਾਲ ਲਾਈ ਹੋਈ ਸਾਡੀ। ਆ ਦੇਖੋ ਤੁਸੀਂ, ਧੰਨ ਗੁਰੂ ਰਾਮਦਾਸ। ਤੇ ਮਜ਼ਦੂਰੀ ਕਰਨ ਨਾਲੋਂ ਵਧੀਆ ਸਿੰਘੋ ਕਿ ਆ ਦੇਖ ਲਓ, ਰੇਹੜੀ ਸੀ, ਰੇਹੜੀ ਦੇ ਉੱਤੇ ਉਹਨੇ ਆਪਣਾ ਕੰਮ ਚਾਲੂ ਕਰ ਲਿਆ। ਮੈਂ ਹਮੇਸ਼ਾ ਕਹਿੰਦਾ ਹੁੰਦਾ ਤੇ ਅੱਜ ਵੀ ਕਹਿ ਰਿਹਾ ਕਿ ਜਿਹੜਾ ਪੰਜਾਬੀ ਵੀਰ ਕੰਮ ਕਰਨਾ ਚਾਹੁੰਦਾ ਹੋਵੇ, ਰੇਹੜੀ ਤਿਆਰ ਹੋ ਜਾਏਗੀ, ਤੁਸੀਂ ਆਪਣਾ ਕੰਮ ਕਰੋ। ਅਸੀਂ ਰੇਹੜੀ ਦੇਣ ਦੇ ਵਿੱਚ ਤੁਹਾਡੇ ਨਾਲ ਆ, ਰੇਹੜੀ ਤੁਹਾਨੂੰ ਦੇ ਦਾਂਗੇ, ਤੁਸੀਂ ਆਪਣਾ ਕੰਮ ਕਰ ਲਓ। ਠੀਕ ਹੈ ਜੀ। ਮੈਂ ਅੱਜ ਫਿਰ ਕਹਿ ਰਿਹਾ ਜੀ, ਜਿਹੜਾ ਪੰਜਾਬੀ ਵੀਰ ਕੰਮ ਕਰਨਾ ਚਾਹਵੇ ਉਹ ਸੰਪਰਕ ਕਰੇ, ਆਪਾਂ ਜ਼ਰੂਰ ਨਾਲ ਖੜਾਂਗੇ। ਆਹ ਦੇਖ ਲਓ, ਪੰਜਾਬੀ ਵੀਰ ਆ, ਉਹਨੇ ਅੱਗੇ ਭਈਆ ਲਾਤਾ ਹੁਣ। ਤੇ ਹੁਣ ਟਾਈਮ ਇਸ ਤਰ੍ਹਾਂ ਦਾ ਕਿ ਭਈਆਂ ਨੇ ਪੰਜਾਬੀ ਲਾਏ ਹੋਏ ਆ। ਸੋ ਆਪਣੀ ਕਦਰ ਕਰੀਏ, ਆਪਣੇ ਆਪ ਨੂੰ ਸਟੈਂਡ ਕਰੀਏ। ਸਾਡੇ ਕੰਮ ਆ, ਸਾਡਾ ਪੰਜਾਬ ਆ, ਸਾਡੇ ਪਿੰਡ ਆ। ਇਸ ਵੇਖੋ ਭੈਣ ਖੜੀ ਆ, ਸਾਡੇ ਲੋਕ ਆ, ਸਾਡੇ ਕੋਲ ਆ ਕੇ ਖਾਣ ਤੇ ਵਧੀਆ ਗੱਲ ਆ। ਤੇ ਵੀਰ ਵੇਖੋ ਕਿੰਨੀ ਸਾਫ ਸੁਥਰੀ ਚੀਜ਼ ਨਾਲ ਬਣਾ ਰਿਹਾ। ਦੇਖੋ ਪੈਕਿੰਗ ਵੀ ਵਧੀਆ ਤਰੀਕੇ ਨਾਲ ਕਰ ਰਿਹਾ। ਅੰਮ੍ਰਿਤਧਾਰੀ ਗੁਰਸਿੱਖ ਹੈ, ਅੰਮ੍ਰਿਤ ਛਕਿਆ ਹੋਇਆ।
ਤੇ ਗੁਰੂ ਸਾਹਿਬ ਨੂੰ ਮੰਨਦਾ ਵੀ ਆ ਤੇ ਕਿਰਪਾ ਮਹਾਰਾਜ ਦੀ। ਸੋ ਆਪ ਜੀ ਅਗਰ ਕੋਈ ਵੀਰ ਕੰਮ ਕਰਨਾ ਚਾਹਵੇ ਤੇ ਆਪ ਜੀ ਸੰਪਰਕ ਕਰਿਓ, ਮੈਂ ਜ਼ਰੂਰ ਜਿੰਨਾ ਮੇਰੇ ਕੋਲ ਹੈਗਾ ਪੰਜਾਬੀਆਂ ਲਈ, ਕੌਮ ਲਈ, ਜਿੰਨਾ ਵੀ ਮੇਰੇ ਕੋਲ ਹੈਗਾ ਮੈਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂ, ਮੈਂ ਇੱਕ ਚੀਜ਼ ਸੌਰੀ ਮੈਂ ਦੱਸਣਾ ਭੁੱਲ ਗਿਆ, ਇਹ ਵੀਰ ਨੌਸ਼ਹਿਰੇ ਆ ਜੀ, ਨੌਸ਼ਹਿਰਾ ਪੰਨੂਆਂ ਦਾ ਜਿਹੜਾ ਮੇਨ ਅੱਡਾ ਹੈਗਾ ਉੱਥੇ ਖੜਾ ਵਾ। ਤੇ ਅਗਰ ਕੋਈ ਵੀਰ ਨੌਸ਼ਹਿਰੇ ਤੋਂ ਇਹਨੂੰ ਦੇਖ ਰਿਹਾ ਵੀਰ ਨੂੰ, ਨੌਸ਼ਹਿਰੇ ਦਾ ਜਿਹੜਾ ਮੇਨ ਅੱਡਾ ਉੱਥੇ ਵੀਰ ਨੇ ਢੀਂਗਰਾ ਹਸਪਤਾਲ ਦੇ ਲਾਗੇ ਇੱਕ ਜਿਹੜੀ ਕਾਰਟ ਲਾਈ ਆ, ਤੇ ਜ਼ਰੂਰ ਵੀਰ ਦਾ ਹੌਸਲਾ ਵਧਾ ਕੇ ਜਾਇਓ ਆ ਕੇ। ਤੇ ਅੱਜ ਮੈਂ ਅੰਮ੍ਰਿਤਸਰ ਤੋਂ ਕਿੰਨੇ ਕਿਲੋਮੀਟਰ ਹੋਣਾ ਗੁਰ- ਗੁਰਪ੍ਰੀਤ ਸਿੰਘ? ਸੈਂਤੀ, ਹਾਂ ਸੈਂਤੀ ਕਿਲੋਮੀਟਰ ਆਇਆ ਵਾਂ।
ਕੀ ਛਕੋਗੇ ਸੇਵਾ?
ਹਾਂਜੀ, ਨਹੀਂ ਸੇਵਾ ਰਾਜੇ ਆਪਾਂ ਅਸੀਂ ਤੈਨੂੰ ਮਿ- ਮਿਲਣਾ ਸੀ, ਆਪਾਂ ਛਕਾਂਗੇ ਜ਼ਰੂਰ, ਇਹੋ ਜਿਹੀ ਕੋਈ ਵੀ ਗੱਲ ਨਹੀਂ, ਪਰ ਮਾਇਆ ਵੀ ਉਹਦੀ ਦੇ ਕੇ ਜਾਵਾਂਗੇ ਥੋੜ੍ਹੀ ਜਿਹੀ, ਠੀਕ ਆ?
ਕੀ ਛਕੋਗੇ? ਹਾਂਜੀ ਹਾਂਜੀ,
ਤੁਸੀਂ ਹੁਣ ਨਾ ਉਹ ਆਪਣਾ ਨਹੀਂ ਨਹੀਂ ਪਿਆਰਿਓ, ਮੈਨੂੰ ਮੈਂ ਨਾ ਆਉਣਾ ਸੀ, ਮੈਂ ਤਾਂ ਜ਼ਰੂਰ ਆਉਣਾ ਸੀ, ਬਸ ਉਹ ਕਹਿ ਲਓ ਕਿ ਉੱਥੋਂ ਦੇ ਕੰਮ ਕਾਰ ਜੀ ਬਸ।
ਤੁਸੀਂ ਆ ਹੀ ਗਏ, ਇੰਨਾ ਹੀ ਬੜਾ ਮੇਰੇ ਵਾਸਤੇ। ਹਾਂਜੀ ਹਾਂਜੀ, ਮੈਂ ਬੜਾ ਚਿਰ ਹੋ ਗਿਆ, ਦੋ ਤਿੰਨ ਮਹੀਨੇ ਹੋ ਗਏ ਤੁਹਾਡੇ ਦਰਸ਼ਨ ਨਹੀਂ ਹੁੰਦਾ।
<laughs> ਨਹੀਂ ਦਰਸ਼ਨ ਗੁਰੂ ਰਾਮਦਾਸ ਪਾਤਸ਼ਾਹ ਕਰਨੇ, ਤੇ ਬਸ ਮੈਨੂੰ ਇੰਨੀ ਬੜੀ ਖੁਸ਼ੀ ਹੈ ਕਿ ਤੂੰ ਜਿਹੜਾ ਕੰਮ ਸ਼ੁਰੂ ਕੀਤਾ ਰਾਜੇ, ਤੇ ਬਹੁਤ ਖੁਸ਼ੀ ਹੋਈ।
ਹਾਂਜੀ ਹਾਂਜੀ
ਤੇ ਅੱਜ ਮੇਰਾ ਸੈਂਤੀ ਕਿਲੋਮੀਟਰ ਹੋਣਾ ਇੱਥੋਂ ਅੰਮ੍ਰਿਤਸਰ,
ਹਾਂਜੀ ਹਾਂਜੀ, ਇੱਥੋਂ ਬਣ ਜਾਂਦਾ ਚਾਲੀ ਤੋਂ ਚਾਲੀ ਕੁ ਕਿਲੋਮੀਟਰ, ਪੰਤਾਲੀ।
ਚਾਲੀ ਚਾਲੀ ਕਿਲੋਮੀਟਰ, ਹਾਂ ਚਾਲੀ ਕਿਲੋਮੀਟਰ ਅੱਜ ਅਸੀਂ ਆਏ ਹਾਂ ਬੁਲਟ ਤੇ, ਪਰ ਮਜ਼ਾ ਆ ਗਿਆ ਤੈਨੂੰ ਆਹ ਫੋਟੋ ਦੇਖ ਕੇ, ਆਹ ਤੇਰੀ ਕਾਰਟ ਦੇਖ ਕੇ।
ਹਾਂਜੀ ਹਾਂਜੀ ਹਾਂਜੀ। ਇਹ ਮੇਰੇ ਮਨ ਦੀ ਇੱਛਾ ਸੀ, ਮੈਨੂੰ ਉਹ ਨਾ ਟੈਡੀ ਬੀਅਰ ਕਹਿੰਦਾ ਲਾ ਦਾਂ, ਮੈਂ ਕਿਹਾ ਨਹੀਂ ਆ ਲੈ। ਮੈਨੂੰ ਕਹਿੰਦਾ ਇਹ ਕੋਈ ਬਾ- ਤੁਹਾਡੇ ਤੁਸੀਂ ਮੰਨਦੇ ਜੇ ਕਿਸੇ ਬਾਬਾ ਜੀ ਨੂੰ? ਮੈਂ ਕਿਹਾ ਬੜੇ ਤਗੜੇ ਮਹਾਂਪੁਰਸ਼ ਆ ਜੀ।
ਨਹੀਂ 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 ਨਹੀਂ, ਹੁਣ ਕਿ ਬਾਬਾ ਜੀ ਸਾਡੇ ਗੁਰੂ ਰਾਮਦਾਸ ਪਾਤਸ਼ਾਹ, ਨਹੀਂ ਨਹੀਂ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ।
ਹਾਂ, ਮੈਂ ਬੜੀ ਕਿਰਪਾ ਇਹਨਾਂ ਤੇ, ਇਹਨਾਂ ਨੂੰ ਵੇਖ ਵੇਖ ਕੇ ਬੜਾ ਉਦਮ ਮਿਲਿਆ ਸਾਨੂੰ।
ਹਾਂ ਅਸੀਂ ਉਤਸ਼ਾਹਿਤ ਹੋਇਆ, ਹਾਂ ਤੁਸੀਂ ਉਤਸ਼ਾਹਿਤ ਹੋਏ, ਤੁਸੀਂ ਆਪਣਾ ਉਹ ਕੰਮ ਛੱਡਿਆ, ਤੁਸੀਂ ਆਪ ਖੜੇ।
ਹਾਂਜੀ ਹਾਂਜੀ।
ਹਾਂ ਬਹੁਤ ਵਧੀਆ ਲੱਗਾ ਯਾਰ ਜ- ਜਿਹੜਾ ਤੂੰ ਆਹ ਕੰਮ ਕਰ ਲਿਆ ਹੋਇਆ। ਤੇ ਭਾਈ ਨੂੰ ਕਰ ਕਰ ਦਿਓ, ਪੈਕ ਕਰ ਦਿਓ, ਜਿਹਨੂੰ ਦੇ ਦਿਓ। ਧੰਨ ਗੁਰੂ ਰਾਮਦਾਸ। ਦੇਖੋ ਵੀਰ ਕਹਿੰਦਾ ਮੈਂ ਤੁਹਾਡੇ ਤੋਂ ਉਤਸ਼ਾਹਿਤ ਹੋਇਆ, ਉਹ ਤਾਂ ਕਰਕੇ ਉਹ ਤੁਹਾਡੀ ਫੋਟੋ ਲਾਈ ਹੋਈ ਆ। ਤੇ ਮੈਂ ਬਸ ਇਹੀ ਚਾਹੁੰਦਾ ਪੰਜਾਬੀਓ, ਕੰਮ ਕੋਈ ਛੋਟਾ ਨਹੀਂ, ਸ਼ਰਮ ਨਹੀਂ ਕਰਨੀ। ਵੀਰ ਦੀ ਘਰ ਦੀ ਸਾਰਾ ਸਮਾਨ ਬਣਾਉਂਦੀ ਆ, ਕਹਿੰਦਾ ਬਾਰਾਂ ਇੱਕ ਵਜੇ ਤੱਕ ਮੈਂ ਘਰ ਤਿਆਰ ਕਰਦਾ, ਬਰਗਰ ਨੂਡਲ ਦਾ ਜਿਹੜਾ ਸਮੋ- ਹੁੰਦਾ ਤੇ ਮਟੀਰੀਅਲ, ਟਿੱਕੀਆਂ ਵਗੈਰਾ, ਤੇ ਕਹਿੰਦਾ ਫਿਰ ਇੱਥੇ ਆ ਕੇ ਆਪ ਵੇਚਦਾ। ਤੇ ਮੈਂ ਤਾਂ ਕਹਿਣਾ ਹੁੰਦਾ ਪੰਜਾਬੀ, ਜੇ ਤੁਸੀਂ ਕਰਨਾ ਚਾਹੁੰਦੇ ਹੋ ਤਰਨ ਤਾਰਨ, ਠੀਕ ਹੈ, ਪੱਟੀ ਜਾਂ ਕਿਤੇ ਲਾਗੇ ਦੇ ਹੈਗੇ ਆ, ਅੰਮ੍ਰਿਤਸਰ ਦੇ ਲਾਗੇ ਦੇ, ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ, ਰੇਹੜੀ ਮੈਂ ਦੇ ਦਾਂਗਾ, ਕੰਮ ਕਰਨਾ ਤੁਹਾਡੇ ਤੁਹਾਡੇ ਹੱਥ ਵਿੱਚ ਆ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਕੌਮ ਨੂੰ ਚੜ੍ਹਦੀ ਕਲਾ ਵਿੱਚ ਮਹਾਰਾਜ ਰੱਖਣ ਤੇ ਅਸੀਂ ਆਪਣਾ ਆਪਣੀ ਹੋਂਦ ਪਛਾਣੀਏ। ਤੇ ਹੁਣ ਨਾ ਐਕਚੁਅਲੀ ਕਈ ਨਾ ਲੋਕ ਕਹਿੰਦੇ ਹੁੰਦੇ ਕਿ ਨਿਰਵੈਰ ਭਾਈ ਤੁਸੀਂ ਰੇਹੜੀਆਂ ਦੇ ਦਿੰਦੇ ਹੋ। ਰੇਹੜੀ ਇੱਕ ਇਸ ਤਰ੍ਹਾਂ ਦਾ ਬਿਜ਼ਨਸ ਹੈ ਜਿਹਦੇ ਵਿੱਚ ਨਾ ਤਾਂ ਆਪਾਂ ਨੂੰ ਕੋਈ ਜੀ ਐਸ ਟੀ ਦੇਣੀ ਆ, ਨਾ ਆਪਾਂ ਕੋਈ ਟੈਕਸ ਦੇਣਾ ਹੈਗਾ। ਹਾਂਜੀ, ਜੋ ਅਸੀਂ ਬਣਾਇਆ ਉਹ ਅਸੀਂ ਆ ਕੇ ਵੇਚ ਦੇਣਾ ਤੇ ਆਪਣਾ ਨਾ ਸਾਨੂੰ ਰੈਂਟ ਪੈਣਾ ਦੁਕਾਨ ਦਾ। ਤੇ ਛੋਟੇ ਬੰਦਿਆਂ ਵਾਸਤੇ, ਛੋਟੇ ਜਿਹੜੇ ਜਿਨ੍ਹਾਂ ਨੇ ਆਪਣਾ ਰੁਜ਼ਗਾਰ ਸ਼ੁਰੂ ਕਰਨਾ, ਉਹਨਾਂ ਦੇ ਵਾਸਤੇ ਸ- ਜਿਹੜਾ ਸਟਾਰਟਅਪ ਹੈ ਨਾ ਰੇਹੜੀ ਦਾ, ਉਹ ਬਹੁਤ ਵਧੀਆ ਵਾ। ਉਹ ਤਾਂ ਕਰਕੇ ਮੈਂ ਕਹਿੰਦਾ ਹੁਣਾ ਤੁਸੀਂ ਰੇਹੜੀ ਲਾ ਕੇ ਆਪਣਾ ਜਿਹੜਾ ਜਿਹੜਾ ਪਰਿਵਾਰ ਹੈ ਤੁਸੀਂ ਪਾਲ ਸਕਦੇ ਹੋ। ਬਸ ਰੇਹੜੀ ਲਈ ਨਹੀਂ ਜਾਂਦੀ, ਪੰਦਰਾਂ ਸੋਲਾਂ ਹਜ਼ਾਰ ਰੁਪਏ ਦੀ ਵਧੀਆ ਰੇਹੜੀ ਤਿਆਰ ਹੁੰਦੀ ਜਿਵੇਂ ਆ ਵੀਰ ਦੀ ਆ। ਤੇ ਜਿਹੜੇ ਮਾੜੇ ਬੰਦੇ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ, ਜਿਹੜੇ ਮਜ਼ਦੂਰੀ ਕਰਦੇ ਆ, ਉਹਨਾਂ ਕੋਲ ਰੇਹੜੀ ਲੈਣਾ ਵੀ ਔਖਾ ਵਾ। ਸੋ ਅਗਰ ਮੈਂ ਸੋਲਾਂ ਸਤਾਰਾਂ ਹਜ਼ਾਰ ਦੀ ਰੇਹੜੀ ਦੇ ਦੇ ਦੇਵਾਂ, ਨਾਲ ਦੋ ਚਾਰ ਹਜ਼ਾਰ ਰੁਪਇਆ ਕੈਸ਼ ਦੇ ਦੇਵਾਂ, ਤੇ ਵੀਰ ਆਪਣਾ ਸਬਜ਼ੀ ਦਾ ਕੰਮ ਕਰ ਸਕਦਾ, ਵੀਰ ਆਪਣਾ ਕੋਈ ਕਾਰਟ ਲਗਾ ਕੇ ਬੈਠ ਸਕਦਾ। ਉਹ ਤਾਂ ਕਰਕੇ ਮੈਂ ਰੇਹੜੀਆਂ ਦਿੰਦਾ ਹੁੰਦਾ ਕਿ ਕਿਸੇ ਦੀ ਰੋਜੀ ਰੋਟੀ ਚੱਲ ਪਵੇ, ਕਿਸੇ ਨੂੰ ਦਾਨ ਨਹੀਂ ਦੇਣਾ ਹੈਗਾ। ਸੋ ਆਹ ਵੇਖ ਲਓ, ਵੀਰ ਤੁਹਾਡੇ ਸਾਹਮਣੇ ਹੀ ਹੈ, ਕਿਹੜਾ ਸੋਹਣਾ ਇਹਨੇ ਕਾਰਟ ਲਗਾਈ ਹੈ। ਹੁਣ ਇਹਦੀ ਵਾਈਫ ਬਣਾਉਂਦੀ ਹੈ ਤੇ ਆਪ ਇੱਥੇ ਆ ਕੇ ਸ਼ਾਮ ਨੂੰ ਵੇਚਦਾ ਹੈਗਾ। ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।